ਜਦੋਂ ਕਿਸੇ ਇਨਸਾਨ ਨੂੰ ਕਿਸੇ ਗੈਂਗਸਟਰ ਦੀ ਧਮਕੀ ਆ ਜਾਵੇ, ਪਰ ਇੱਕ ਕਾਂਗਰਸ ਦੇ ਨਿਡਰ ਆਗੂ ਨੇ ਕਮਲਜੀਤ ਸਿੰਘ ਚਾਵਲਾ, ਜਿਨ੍ਹਾਂ ਨੂੰ ਵਿਦੇਸ਼ਾਂ 'ਚ ਬੈਠੇ ਕਈ ਗੈਂਗਸਟਰਾਂ ਦੀਆਂ ਧਮਕੀਆਂ ਵੀ ਆ ਚੁੱਕੀਆਂ ਹਨ ਤੇ ਇੱਕ ਵਾਰ ਤਾਂ ਉਹਦੇ ਮਕਾਨ ਉੱਪਰ ਫਾਇਰਿੰਗ ਵੀ ਕੀਤੀ ਗਈ। ਉਸ ਤੋਂ ਬਾਅਦ ਵੀ ਚਾਵਲਾ ਕਹਿੰਦਾ, ਮੈਂ ਕਿਸੇ ਗੈਂਗਸਟਰ ਤੋਂ ਨਹੀਂ ਡਰਦਾ, ਜਿਹਨੇ ਜੋ ਕਰਨਾ ਕਰ ਲਵੇ, ਪਰ ਸਰਕਾਰ ਵੱਲੋਂ ਉਹਨੂੰ ਸੁਰੱਖਿਆ ਵੀ ਪ੍ਰਦਾਨ ਕੀਤੀ ਗਈ ਹੈ। ਹੁਣ ਫਿਰ ਗੈਂਗਸਟਰਾਂ ਬਾਰੇ ਕੀ ਕਹਿ ਰਹੇ ਨੇ, ਆ ਤੁਹਾਨੂੰ ਸੁਣਾਉਂਦੇ ਹਾਂ ਕਮਲਜੀਤ ਸਿੰਘ ਚਾਵਲਾ।
ਹਰ ਰੋਜ਼ ਗੈਂਗਸਟਰਾਂ ਦੇ ਜਿਹੜੇ ਹੌਸਲੇ ਆ ਹੋਰ ਬੁਲੰਦ ਹੋ ਰਹੇ ਆ। ਪਿਛਲੇ ਦਿਨੀ ਮੁਕੇਰੀਆਂ ਦੇ ਵਿੱਚ ਸਾਡੇ ਭਰਾ ਅੰਮ੍ਰਿਤਪਾਲ ਨੂੰ, ਜੋ ਕਿ ਮੁਲਾਜ਼ਮ ਸੀ, ਜਦੋਂ ਗੈਂਗਸਟਰ ਨੂੰ ਫੜਨ ਗਏ ਤਮਾਮ ਪੁਲਿਸ ਦੀ ਪਾਰਟੀ ਦੇ ਨਾਲ, ਤਾਂ ਜਵਾਬੀ ਗੋਲੀ ਦੇ ਵਿੱਚ ਸਾਡਾ ਜੋ ਭਰਾ ਸ਼ਹੀਦ ਹੋ ਗਿਆ ਔਰ ਉਸਦੇ ਪਰਿਵਾਰ ਨੂੰ ਰੋਂਦੇ ਹੋਏ ਦੇਖਿਆ ਨਹੀਂ ਜਾਂਦਾ। ਇਸ ਤਰੀਕੇ ਨਾਲ ਜਿਹੜੇ ਗੈਂਗਸਟਰਾਂ ਦੇ ਜਿਹੜੇ ਹਾਲਾਤ ਹੈ ਉਹ ਮਾੜੇ ਹੋ ਚੁੱਕੇ ਆ, ਉਹ ਗੈਂਗਸਟਰਾਂ ਦੇ ਹੌਸਲੇ ਹੋਰ ਜ਼ਿਆਦਾ ਬੁਲੰਦ ਹੋ ਚੁੱਕੇ ਹੈ। ਇਹਦੇ ਲਈ ਮੈਂ ਡੀਜੀਪੀ ਸਾਹਿਬ ਨੂੰ ਔਰ ਖਾਸ ਤੌਰ ਤੇ ਹੁਣ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਜੋ ਇਲੈਕਸ਼ਨ ਹੋਣ ਜਾ ਰਹੇ ਹੈ ਤਿੰਨ ਮਹੀਨੇ ਦੇ ਕਰੀਬ, ਸਾਡੇ ਜਿਹੜੇ ਇਲੈਕਸ਼ਨ ਤਿੰਨ ਮਹੀਨੇ ਤੋਂ ਬਾਅਦ ਜੋ ਛੇਵੇਂ ਮਹੀਨੇ ਦੀ ਪਹਿਲੀ ਤਰੀਕ ਨੂੰ ਹੋਣ ਜਾ ਰਹੇ ਹੈ, ਇਹਦੇ ਵਿੱਚ ਤੁਸੀਂ ਕੋਈ ਇਸ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਕਰੋ ਜਿਹਦੇ ਨਾਲ ਕੋਈ ਵੀ ਪੋਲੀਟੀਕਲ ਬੰਦੇ ਨੂੰ, ਕੋਈ ਵੀ ਆਮ ਬੰਦੇ ਨੂੰ ਜਿਹੜੇ ਗੈਂਗਸਟਰ ਹੈ ਜਾਂ ਉਹ ਥ੍ਰੈਟਨਿੰਗ ਕਾਲ ਕਰਦੇ ਆ ਜਾਂ ਉਹਨਾਂ ਨੂੰ ਮਾਰਨ ਲਈ ਆਉਂਦੇ ਆ, ਉਹਨਾਂ ਪਰ ਪੱਕੇ ਤਰੀਕੇ ਨਾਲ ਜਿਹੜੀ ਹੈਗੀ ਆ ਨੱਥ ਪਾਈ ਜਾਵੇ, ਨਾ ਕਿ ਉਹਨਾਂ ਨੂੰ ਫੜ ਕੇ ਕੋਈ ਛੋਟਾ ਮੋਟਾ ਕੇਸ ਦੇ ਕੇ ਅੰਦਰ ਕੀਤਾ ਜਾਵੇ। ਹਰੇਕ ਬੰਦੇ ਨੂੰ ਥ੍ਰੈਟਨਿੰਗ ਕਾਲ ਔਰ ਹਰੇਕ ਬੰਦੇ ਨੂੰ ਮਾਰਨ ਲਈ ਪਹੁੰਚ ਜਾਂਦੇ ਆ, ਹਰੇਕ ਬੰਦੇ ਤੇ ਫਾਇਰਿੰਗ ਕਰਦੇ ਆ ਔਰ ਕਿਸੇ ਦਾ ਨਜਾਇਜ਼ ਪੁੱਤ ਜਿਹੜਾ ਹੈਗਾ ਗੋਲੀਆਂ ਮਾਰ ਕੇ ਉਹਦਾ ਕਤਲ ਕੀਤਾ ਜਾਂਦਾ। ਦੇਖੋ, ਮੈਂ ਜਿਸ ਟਾਈਮ ਮੇਰੇ ਤੇ ਗੋਲੀਬਾਰੀ ਦੀ ਉਹਨਾਂ ਨੇ ਕੋਸ਼ਿਸ਼ ਕਰੀ ਔਰ ਮੈਨੂੰ ਅਰਸ਼ ਡੱਲੇ ਦਾ ਵੀ ਫੋਨ ਆਇਆ ਔਰ ਮੈਨੂੰ ਹੋਰ ਵੀ ਤਮਾਮ ਗੈਂਗਸਟਰਾਂ ਦੇ ਫੋਨ ਆਏ, ਜਿਨ੍ਹਾਂ ਦੀ ਕਿ ਮੈਂ ਰਿਕਾਰਡਿੰਗ ਵਗੈਰਾ ਔਰ ਤਮਾਮ ਜਿਹੜੀ ਐਫ ਆਈ ਆਰ ਵਗੈਰਾ ਔਰ ਡੀ ਡੀ ਆਰ ਦੀ ਕਾਪੀ ਵਗੈਰਾ ਮੇਰੀ ਪੁਲਿਸ ਨੇ ਜਿਹੜੀ ਲੋਕਲ ਨੇ ਉਹ ਸਮੇਂ-ਸਮੇਂ ਸਿਰ ਜਿਹੜੀ ਹੈਗੀ ਕਰਦੇ ਰਹੇ ਮੇਰੇ ਨਾਲ, ਜਿਹੜੀ ਵੀ ਜਿੰਨੀ ਵੀ ਮੇਰੀ ਉਹਨਾਂ ਨੇ ਹੈਲਪ ਕੀਤੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਲੇਕਿਨ ਜਿਹੜੀ ਵੀ ਕੋਈ ਬੰਦਾ ਜੇ ਧਮਕੀ ਦੇਵੇ, ਜੇ ਉਹਨੂੰ ਧਮਕੀ ਦੇਣ ਤੋਂ ਬਾਅਦ ਆਪਾਂ ਕੁਛ ਨਾ ਬੋਲੀਏ ਤਾਂ ਇਹਦਾ ਮਤਲਬ ਹੈ ਵੀ ਕੋਈ ਪੰਜਾਬ ਦੇ ਵਿੱਚ, ਕੋਈ ਦੇਸ਼ ਦੇ ਵਿੱਚ ਕੋਈ ਗੈਂਗਸਟਰਾਂ ਦੇ ਖਿਲਾਫ ਨਹੀਂ ਬੋਲੂਗਾ ਤਾਂ ਦਹਿਸ਼ਤ ਜਿਹੜੀ ਹੈਗੀ ਆ ਹੋਰ ਜ਼ਿਆਦਾ ਵਧੂਗੀ। ਇਸ ਲਈ ਇਹਨਾਂ ਦੇ ਖਿਲਾਫ ਬੋਲਣਾ ਬਹੁਤ ਜ਼ਰੂਰੀ ਹੈ, ਤਾਂ ਕਿ ਇਹਨਾਂ ਦੇ ਖਿਲਾਫ ਬੋਲ ਕੇ ਜਿਹੜੇ ਲੋਕ ਸਾਡੇ ਮੇਰੇ ਭਰਾ ਜਾਂ ਵੀਰ ਮੇਰੇ ਵਪਾਰੀ ਬੰਦੇ ਜਿਹੜੇ ਥੋੜ੍ਹਾ ਬਹੁਤਾ ਡਰਦੇ ਹੈ, ਉਹਨਾਂ ਦਾ ਥੋੜ੍ਹਾ ਜਿਹਾ ਹੌਸਲਾ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਵਧੇ, ਕਿਉਂਕਿ ਗੈਂ ਧਮਕੀ ਜਿਹੜੀ ਹੈਗੀ ਆ ਉਹ ਹਰੇਕ ਬੰਦੇ ਨੂੰ ਦੇ ਰਹੇ ਆ। ਮੈਨੂੰ ਵੀ ਤੁਸੀਂ ਦੱਸ ਰਹੇ ਆ, ਤੁਹਾਨੂੰ ਵੀ ਪਤਾ ਮੈਨੂੰ ਧਮਕੀ ਕਾਫੀ ਵਾਰੀ ਜਿਹੜੀ ਹੈਗੀ ਉਹਨਾਂ ਨੇ ਦਿੱਤੀ ਹੈ।
ਸੋ ਉਹਦੇ ਬਾਵਜੂਦ ਵੀ ਮੈਨੂੰ ਕੋਈ ਇਸ ਤਰ੍ਹਾਂ ਦੀ ਡਰ ਨਹੀਂ, ਡਰ ਭੈ ਨਹੀਂ ਹੈਗਾ। ਮੈਂ ਹਮੇਸ਼ਾ ਲੋਕਾਂ ਦੀ ਆਵਾਜ਼ ਚੱਕੂੰਗਾ, ਲੋਕਾਂ ਦੇ ਨਾਲ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਕੁਰਾਲੀ।